ਭਾਰਤੀ ਮੂਲ ਦੇ Democratic Party ਦੇ ਉਮੀਦਵਾਰ Zohran Mamdani ਨੇ ਅਮਰੀਕੀ ਸ਼ਹਿਰ ਨਿਊਯਾਰਕ ਦੀ ਮੇਅਰ ਚੋਣ ਜਿੱਤ ਲਈ ਹੈ। ਉਹਨਾਂ ਨੇ ਹੁਣ ਤੱਕ 50% ਤੋਂ ਵੱਧ ਵੋਟਾਂ ਪ੍ਰਾਪਤ ਕੀਤੀਆਂ ਨੇ ਤੇ 10 ਲੱਖ ਤੋਂ ਵੱਧ ਲੋਕਾਂ ਨੇ ਉਹਨਾਂ ਦੇ ਹੱਕ 'ਚ ਵੋਟ ਪਾਈ ਹੈ। ਨਿਊਯਾਰਕ ਦੇ ਸਾਬਕਾ ਗਵਰਨਰ ਤੇ ਆਜ਼ਾਦ ਉਮੀਦਵਾਰ ਐਂਡਰਿਊ ਕਿਊਮੋ 41% ਯਾਨੀ ਲਗਭਗ 8,50,000 ਵੋਟਾਂ ਨਾਲ ਦੂਜੇ ਸਥਾਨ ਉੱਤੇ ਰਹੇ ਤੇ ਰਿਪਬਲਿਕਨ ਕਰਟਿਸ ਸਲੀਵਾ 7.1 ਯਾਨੀ ਲਗਭਗ 1,45,000 ਵੋਟਾਂ ਨਾਲ ਤੀਜੇ ਸਥਾਨ ਉੱਤੇ ਰਹੇ। ਮਮਦਾਨੀ 100 ਸਾਲਾਂ 'ਚ ਨਿਊਯਾਰਕ ਦੇ ਸਭ ਤੋਂ ਘੱਟ ਉਮਰ ਦੇ ਮੇਅਰ ਬਣੇ ਨੇ, ਜਿਨ੍ਹਾਂ ਨੇ ਭਾਰਤੀ ਮੂਲ ਦੇ ਮੇਅਰ ਦਾ ਦਰਜਾ ਹਾਸਲ ਕੀਤਾ ਹੈ। ਆਪਣੀ ਜਿੱਤ ਤੋਂ ਬਾਅਦ ਉਹਨਾਂ ਨੇ ਸੋਸ਼ਲ ਮੀਡੀਆ ਉੱਤੇ ਇੱਕ ਵੀਡੀਓ ਵੀ ਸਾਂਝੀ ਕੀਤੀ ਹੈ। ਉੱਥੇ ਹੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਮੰਗਲਵਾਰ ਨੂੰ ਹੋਈਆਂ ਚੋਣਾਂ 'ਚ ਰਿਪਬਲਿਕਨ ਪਾਰਟੀ ਦੀ ਹਾਰ ਉੱਤੇ ਪ੍ਰਤੀਕਿਰਿਆ ਦਿੱਤੀ ਹੈ। ਉਹਨਾਂ ਨੇ ਆਪਣੇ social media platform Truth Social ਉੱਤੇ ਲਿਖਿਆ ਕਿ ਰਿਪਬਲਿਕਨ ਉਮੀਦਵਾਰ ਇਸ ਲਈ ਹਾਰਿਆ ਕਿਉਂਕਿ ਉਸ ਦਾ ਨਾਮ ਬੈਲਟ ਉੱਤੇ ਨਹੀਂ ਸੀ। ਟਰੰਪ ਨੇ ਇਸ ਸਾਲ ਦੇ ਸ਼ੁਰੂ 'ਚ ਨਿਊ ਜਰਸੀ ਦੇ ਗਵਰਨਰ ਉਮੀਦਵਾਰ ਜੈਕ ਦਾ ਸਮਰਥਨ ਕੀਤਾ। ਉਸਨੇ ਨਿਊ ਜਰਸੀ ਤੇ ਵਰਜੀਨੀਆ ਚੋਣਾਂ ਤੋਂ ਪਹਿਲਾਂ ਕਈ ਵਰਚੁਅਲ ਰੈਲੀਆਂ ਵੀ ਕੀਤੀਆਂ। ਹਾਲਾਂਕਿ ਉਸਨੇ ਵਰਜੀਨੀਆ ਦੇ ਰਿਪਬਲਿਕਨ ਉਮੀਦਵਾਰ ਵਿੰਸਮ ਅਰਲ ਸੀਅਰਸ ਦਾ ਖੁੱਲ੍ਹ ਕੇ ਸਮਰਥਨ ਨਹੀਂ ਕੀਤਾ। ਚੋਣਾਂ ਤੋਂ ਇੱਕ ਦਿਨ ਪਹਿਲਾਂ ਸੋਮਵਾਰ ਰਾਤ ਨੂੰ ਟਰੰਪ ਨੇ ਆਪਣੇ ਸਮਰਥਕਾਂ ਨੂੰ ਨਿਊਯਾਰਕ ਦੀ ਮੇਅਰ ਦੀ ਚੋਣ 'ਚ ਡੈਮੋਕ੍ਰੈਟਿਕ ਉਮੀਦਵਾਰ Zohran Mamdani ਤੇ ਰਿਪਬਲਿਕਨ ਕਰਟਿਸ ਸਲੀਵਾ ਦੀ ਬਜਾਏ ਸਾਬਕਾ ਗਵਰਨਰ ਐਂਡਰਿਊ ਕਿਊਮੋ ਦਾ ਸਮਰਥਨ ਕਰਨ ਦੀ ਅਪੀਲ ਕੀਤੀ ਸੀ। ਟਰੰਪ ਦੇ ਦੂਜੇ ਕਾਰਜਕਾਲ 'ਚ ਵਿਰੋਧੀ Democratic Party ਨੇ ਆਪਣੀ ਪਹਿਲੀ ਵੱਡੀ ਜਿੱਤ ਦਰਜ ਕੀਤੀ ਹੈ। ਨਿਊਯਾਰਕ 'ਚ ਡੈਮੋਕ੍ਰੈਟਿਕ ਉਮੀਦਵਾਰ ਮਮਦਾਨੀ ਨੇ ਜਿੱਤ ਪ੍ਰਾਪਤ ਕੀਤੀ ਹੈ। ਵਰਜੀਨੀਆ 'ਚ ਡੈਮੋਕ੍ਰੈਟਿਕ ਉਮੀਦਵਾਰ ਸਪੈਨਬਰਗਰ ਨੇ ਰਿਪਬਲਿਕਨ ਗਵਰਨਰ ਨੂੰ ਹਰਾਇਆ। ਇਸ ਤੋਂ ਇਲਾਵਾ ਮਿੱਕੀ ਸ਼ੈਰਲ ਨੇ ਨਿਊ ਜਰਸੀ ਦੇ ਗਵਰਨਰ ਲਈ ਟਰੰਪ ਸਮਰਥਕ ਰਿਪਬਲਿਕਨ ਉਮੀਦਵਾਰ ਜੈਕ ਨੂੰ ਹਰਾਇਆ। ਉੱਥੇ ਹੀ ਮਮਦਾਨੀ ਦੀ ਜਿੱਤ ਤੋਂ ਬਾਅਦ ਯੂਐਸ ਵਾਈਟ ਹਾਊਸ ਨੇ ਐਕਸ ਉੱਤੇ ਇੱਕ ਕਵਰ ਪੋਸਟ ਵੀ ਕੀਤਾ। ਉਸ ਉੱਤੇ ਲਿਖਿਆ ਹੋਇਆ ਸੀ ਕਿ ਟਰੰਪ ਤੁਹਾਡਾ ਰਾਸ਼ਟਰਪਤੀ ਹੈ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਮਮਦਾਨੀ ਦੇ ਸਮਰਥਕ ਨਿਊਯਾਰਕ ਦੇ ਬਰੁਕਲਿਨ ਪੈਰਾਮਾਉਂਟ ਥੀਏਟਰ 'ਚ ਉਸ ਦੀ ਜਿੱਤ ਦਾ ਜਸ਼ਨ ਵੀ ਮਨਾ ਰਹੇ ਨੇ।